ਮੋਗਾ ਦੇ ਕਿੱਲੀ ਚਾਹਲਾਂ ਦੇ ਵਿੱਚ ਕਾਂਗਰਸ ਦੀ ਵੱਡੀ ਰੈਲੀ ਹੋ ਰਹੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਰੈਲੀ ਕਿੱਲੀ ਚਾਹਲਾਂ ਦੇ ਵਿੱਚ ਹੀ ਕਿਉਂ ਹੋ ਰਹੀ ਹੈ। ਸਭ ਤੋਂ ਵਿਸ਼ੇਸ਼ਤਾ ਇਸ ਜਗ੍ਹਾ ਦੀ ਕੀ ਹੈ? ਕਿਉਂਕਿ ਇਸ ਜਗ੍ਹਾ ਤੋਂ ਹੀ ਹਰ ਵਾਰ ਜਿਹੜਾ ਅਕਾਲੀ ਦਲ ਹੈ ਉਹ ਚੋਣ ਬਿਗਲ ਵਜਾਉਂਦਾ ਰਿਹਾ ਹੈ। ਇਸ ਤੋਂ ਪਹਿਲਾਂ ਜਦੋਂ ਪੀਪਲਜ਼ ਪਾਰਟੀ ਆਫ ਪੰਜਾਬ ਸੀਗੀ, ਉਹਨਾਂ ਦੇ ਵੱਲੋਂ ਵੀ ਕਿੱਲੀ ਚਾਹਲਾਂ ਦੇ ਵਿੱਚ ਹੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੱਡੀ ਰੈਲੀ ਕਰਕੇ ਚੋਣ ਬਿਗਲ ਵਜਾਇਆ ਗਿਆ ਸੀ। ਖਾਸ ਗੱਲ ਇਹ ਹੈ ਕਿ ਜਿਹੜੀ ਕਿੱਲੀ ਚਾਹਲਾਂ ਪਲੇਸ ਹੈ, ਜਗ੍ਹਾ ਹੈ, ਉਹ ਪੰਜਾਬ ਦੇ ਸੈਂਟਰ ਪਲੇਸ ਹੈ। ਜੇ ਬਠਿੰਡਾ ਤੋਂ ਲਾਇਆ ਜਾਵੇ ਜਾਂ ਗੁਰਦਾਸਪੁਰ ਤੋਂ ਲਾਇਆ ਜਾਵੇ ਤਾਂ ਇੱਕੋ ਜਿੰਨੀ ਦੂਰੀ ਜਿਹੜੀ ਹੈ ਉਹ ਪੈਂਦੀ ਹੈ। ਸੈਂਟਰ ਪਲੇਸ ਹੋਣ ਕਰਕੇ ਕਿੱਲੀ ਚਾਹਲਾਂ ਨੂੰ ਚੁਣਿਆ ਗਿਆ ਹੈ। ਇਸ ਦੇ ਨਾਲ ਵਜ੍ਹਾ ਇਹ ਵੀ ਹੈ ਕਿ ਬਹੁਤ ਵਾਰੀ ਇਹ ਜਿਹੜੀ ਜਗ੍ਹਾ ਹੈ ਕਿੱਲੀ ਚਾਹਲਾਂ ਦੀ LUCKY ਵੀ ਸਾਬਤ ਹੋਈ ਹੈ। ਇਸ ਤੋਂ ਇੱਥੇ ਰੈਲੀ ਕਰਨ ਤੋਂ ਬਾਅਦ ਜਿਹੜੀ ਪਾਰਟੀ ਆ ਉਹ ਜਿੱਤਦੀ ਵੀ ਰਹੀ ਹੈ ਅਤੇ ਇਹ ਪਹਿਲੀ ਵਾਰ ਹੈ ਜਦੋਂ ਕਾਂਗਰਸ ਕਿੱਲੀ ਚਾਹਲਾਂ ਦੇ ਵਿੱਚ ਰੈਲੀ ਕਰ ਰਹੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਰੈਲੀ ਦੇ ਪ੍ਰਬੰਧਾਂ ਦੇ ਵਿੱਚ ਲੱਗਿਆ ਹੋਇਆ ਹੈ, ਪਰ ਦੋ ਗੱਲਾਂ ਇਸ ਦੇ ਵਿੱਚ ਸਾਹਮਣੇ ਆ ਰਹੀਆਂ ਨੇ ਕਿ ਕੀ ਇਹ ਰੈਲੀ ਪੋਲੀਟੀਕਲ ਹੈ ਜਾਂ ਇਹ ਰੈਲੀ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਥੋਂ ਜਿਹੜੇ ਖੇਤ ਮਜ਼ਦੂਰ ਨੇ ਅਤੇ ਬੇਜ਼ਮੀਨੇ ਨੇ ਉਹਨਾਂ ਦਾ ਕਰਜ਼ਾ ਮੁਆਫ ਕਰਨ ਦਾ ਵੀ ਐਲਾਨ ਕੀਤਾ ਜਾਣਾ ਹੈ ਤੇ ਇੱਕ ਪਾਸੇ ਇੱਥੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਵੀ ਇੱਥੇ ਪਹੁੰਚ ਰਹੇ ਨੇ। ਤੁਹਾਨੂੰ ਦਿਖਾਇਆ ਸੀ ਕਿ ਕਿਸ ਤਰ੍ਹਾਂ ਨਰੇਗਾ ਮਜ਼ਦੂਰ ਵੀ ਇੱਥੇ ਲੱਗੇ ਹੋਏ ਨੇ, ਪੁਲਿਸ ਪ੍ਰਸ਼ਾਸਨ ਵੀ ਰੈਲੀ ਦੀਆਂ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ ਹੈ ਪੂਰੀ ਤਰ੍ਹਾਂ। ਸੋ ਇਸ ਤਰੀਕੇ ਦੇ ਨਾਲ ਕਿੱਲੀ ਚਾਹਲਾਂ ਦੇ ਵਿੱਚ ਇਹ ਵੱਡੀ ਰੈਲੀ 115 ਏਕੜ ਜਗ੍ਹਾ ਜਿਹੜੀ ਹੈ ਉਹ ਕਿੱਲੀ ਚਾਹਲਾਂ ਦੀ 115 ਏਕੜ ਜਗ੍ਹਾ ਦੇ ਵਿੱਚ ਹੋ ਰਹੀ ਹੈ। ਖਾਸ ਤੌਰ ਤੇ ਕਣਕ ਜਿਹੜੀ ਹੈ ਹਾਲੇ ਪੱਕਣ ਵਾਲੀ ਸੀਗੀ, ਉਸ ਨੂੰ ਕਟਵਾਇਆ ਗਿਆ ਸਪੈਸ਼ਲ ਇਸ ਰੈਲੀ ਨੂੰ ਲੈ ਕੇ। ਸੋ ਕਿੱਲੀ ਚਾਹਲਾਂ ਦੇ ਵਿੱਚ ਪਹਿਲਾਂ ਤੋਂ ਹੀ ਜਿਹੜਾ ਪੋਲੀਟੀਕਲ ਜਿਹੜੀਆਂ ਪਾਰਟੀਆਂ ਨੇ ਉਹ ਇੱਥੋਂ ਸ਼ੁਰੂਆਤ ਕਰਦੀਆਂ ਰਹੀਆਂ ਨੇ ਅਤੇ ਇਸ ਵਾਰ ਲੋਕ ਸਭਾ ਚੋਣਾਂ ਦੇ ਸ਼ੁਰੂਆਤ ਜਿਹੜੀ ਹੈ, ਚੋਣ ਬਿਗਲ ਹੈ ਜਿਹੜਾ ਉਹ ਕਾਂਗਰਸ ਵਜਾਉਣ ਜਾ ਰਹੀ ਹੈ। ਹਾਲਾਂਕਿ ਇਹ ਜਗ੍ਹਾ ਕਿੱਲੀ ਚਾਹਲਾਂ ਕਿੰਨੀ ਕੁ LUCKY ਸਾਬਤ ਹੋਏਗੀ ਕਾਂਗਰਸ ਦੇ ਲਈ, ਇਹ ਆਉਣ ਵਾਲਾ ਵਕਤ ਦੱਸੇਗਾ, ਪਰ ਫਿਲਹਾਲ ਰਾਹੁਲ ਗਾਂਧੀ ਕੌਮੀ ਪ੍ਰਧਾਨ ਇੱਥੇ ਪਹੁੰਚ ਰਹੇ ਨੇ ਅਤੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ ਅਤੇ ਇੱਥੋਂ ਹੀ ਲੋਕ ਸਭਾ ਚੋਣਾਂ ਲਈ ਬਿਗਲ ਵਜਾਇਆ ਜਾਵੇਗਾ। ਕੈਮਰਾਮੈਨ ਗਗਨ ਦੇ ਨਾਲ ਰਣਵੀਰ ਸਿੰਘ ਰਾਣਾ, ਕਿੱਲੀ ਚਾਹਲਾਂ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।